ਇਹ ਬੈਠਕ ਸਾਡੀ 7 ਨੰਬਰ ਗਲੀ ਦੇ ਨੁੱਕਰ ਤੇ ਹੋਈ ਆ ਤੇ ਇੱਥੇ ਸਾਡੇ ਮਨੀ ਭਾਜੀ ਨੇ, ਉਹਨਾਂ ਨੇ ਆਪਣੀ ਇੱਥੇ ਦੁਕਾਨ ਦੇ ਉੱਪਰ ਆਪਣੇ ਮੁਹੱਲੇ ਦੀ ਛੋਟੀ ਜਿਹੀ ਇੱਕ ਮੀਟਿੰਗ, ਨੁੱਕੜ ਮੀਟਿੰਗ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਸਾਰੇ ਸਤਿਕਾਰਯੋਗ ਸਾਰੇ ਮੈਂਬਰਾਂ ਨੂੰ ਬੁਲਾ ਕੇ ਆਪਣੀ ਮੀਟਿੰਗ ਉਹਨਾਂ ਨੇ ਕੀਤੀ ਸੀ।
ਗੱਲ ਕਰਾਂਗੇ ਆਉਣ ਵਾਲੀ ਚੋਣਾਂ ਨੂੰ ਲੈ ਕੇ, ਦੇਖੋ 4 ਦਿਨ ਰਹਿ ਗਏ ਆ, ਕਿੱਦਾਂ ਦੀਆਂ ਫਟਾਫਟ ਤਿਆਰੀਆਂ ਹੋ ਰਹੀਆਂ?
ਤਿਆਰੀਆਂ ਤਾਂ ਜੀ ਹੁਣ ਦੇਖੋ ਤੁਸੀਂ, ਮੇਰੇ ਪਰਿਵਾਰ ਬੈਠੇ ਨੇ ਸਾਰੇ ਪਾਸੇ, ਮੇਰੇ ਭਰਾ ਨੇ, ਇਹ ਤਿਆਰੀਆਂ ਤਾਂ ਇਹਨਾਂ ਨੇ ਕਰਨੀਆਂ ਜੀ, ਮੈਂ ਤਾਂ ਇਹਨਾਂ ਦੇ ਪਿੱਛੇ ਲੱਗਣ ਵਾਲਾ ਵਾਂ, ਜਿੱਥੇ ਮਰਜ਼ੀ ਖੜਾ ਲੈਣ, ਤਿਆਰੀਆਂ ਤਾਂ ਇਹ ਆਪ ਹੀ ਕਰਨੀਆਂ ਇਹਨਾਂ ਨੇ, ਜੋ ਕਰਨਾ ਇਹਨਾਂ ਨੂੰ ਪੁੱਛੋ।
ਢਿੱਲੋਂ ਸਾਹਿਬ, ਤੁਹਾਡੇ ਇਲਾਕੇ ਦੇ ਵਿੱਚ ਕਈਆਂ ਦਾ ਆਉਣ ਨੂੰ ਦਿਲ ਨਹੀਂ ਕਰਦਾ, ਕਿਉਂ ਵੀ ਇਹਦਾ ਟ੍ਰੈਫਿਕ ਬਹੁਤ ਹੈ, ਕੀ ਕਹਿਣਾ?
ਟ੍ਰੈਫਿਕ ਦਾ ਦੇਖੋ, ਜਿੱਥੇ ਹੁਣ ਘਰ ਵਸਣਗੇ ਜੀ ਉੱਥੇ ਟ੍ਰੈਫਿਕ ਦਾ ਹੋਊਗਾ ਹੀ। ਇੱਥੇ ਤੁਹਾਨੂੰ ਪਤਾ ਸਾਡੇ ਇੱਥੇ ਸਾਡੇ ਸਾਰੇ ਰੱਜਵੇਂ ਪਰਿਵਾਰ ਬੈਠੇ ਨੇ, ਸਾਰਿਆਂ ਨੂੰ ਕਾਰੋਬਾਰ ਨੇ, ਸਾਰਿਆਂ ਕੋਲੇ ਸਾਰਿਆਂ ਦੇ ਵਧੀਆ ਕੰਮ ਨੇ ਤੇ ਇੱਥੇ ਫੈਕਟਰੀਆਂ ਨੇ, ਕੁਛ ਘਰਾਂ ਦੇ ਵਿੱਚ ਸਾਡੇ ਫੈਕਟਰੀਆਂ ਚੱਲਦੀਆਂ ਨੇ ਤੇ ਇੱਥੇ ਤਾਂ ਆਉਣਗੇ ਜੀ, ਰੌਣਕ ਮੇਲਾ ਤਾਂ ਤਾਂ ਹੀ ਲੱਗੂ।
ਹੱਲ ਕਿੱਦਾਂ ਕੀਤਾ ਜਾਊਗਾ ਇਹਨਾਂ ਦਾ ਟ੍ਰੈਫਿਕ ਦਾ?
ਟ੍ਰੈਫਿਕ ਦਾ ਹੱਲ ਜਿਹੜਾ ਨਾ ਜੀ, ਜਿਹੜਾ ਇਹ ਦੇਖੋ ਇੱਥੇ ਸਾਡਾ ਨਾ ਸਲੱਮ ਏਰੀਆ ਸੀਗਾ ਪਹਿਲਾਂ, ਇੱਥੇ ਸਾਡੇ ਹੁਣ ਘਰਾਂ ਦੇ ਵਿੱਚ ਲੋਕਾਂ ਨੇ ਪਹਿਲਾਂ 100-100 ਗਜ ਦੇ ਘਰ ਸੀ, 100-100 ਗਜ ਦੇ ਘਰਾਂ ਦੇ ਵਿੱਚ ਫੈਕਟਰੀਆਂ ਬਣਾ ਲਈਆਂ। ਜਿਹੜੀਆਂ ਫੈਕਟਰੀਆਂ ਬਣਾਈਆਂ ਨੇ, ਉਹਨਾਂ ਦੇ ਕਾਰੋਬਾਰ ਕਰਦੇ ਨੇ ਉਹ। ਇਸ ਕਰਕੇ ਇਹ ਜੇ ਆਪਾਂ ਇਹ ਟ੍ਰੈਫਿਕ ਨੂੰ ਕਮ ਕਰਨ ਦੀ, ਘੱਟ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਜਦੋਂ ਸਾਡੀ ਟ੍ਰੈਫਿਕ ਘੱਟ ਹੁੰਦੀ, ਸਾਨੂੰ ਐਂ ਲੱਗਦਾ ਵੀ ਸਾਡੇ ਇਲਾਕੇ 'ਚ ਕਾਰੋਬਾਰ ਨਹੀਂ ਹੈਗਾ। ਇਸ ਕਰਕੇ ਟ੍ਰੈਫਿਕ ਦੀ ਸਮੱਸਿਆ ਨੂੰ ਅਸੀਂ ਸਮੱਸਿਆ ਨਹੀਂ ਗਿਣਦੇ, ਇਹ ਤਾਂ ਸਾਨੂੰ ਸਗੋਂ ਚਾਅ ਚੜ੍ਹਦਾ ਵੀ ਜਿੰਨਾ ਸਾਡਾ ਜਾਮ ਰਵੇ ਤਾਂ ਉਨਾ ਅਸੀਂ ਖੁਸ਼ ਹੁੰਦੇ ਹਾਂ ਸਾਰੇ।
ਲੱਗਦਾ ਤੁਸੀਂ ਗੱਲ ਇਹ ਵੀ ਕੀਤੀ ਹੈ ਵੀ ਅਸੀਂ ਪੁਲੀ ਵੀ ਤਿਆਰ ਕਰ ਰਹੇ ਹਾਂ ਨਾਲ, ਇਹਦੇ ਨਾਲ ਟ੍ਰੈਫਿਕ ਦਾ ਹੱਲ ਹੋਊ।
ਜੀ ਬਿਲਕੁਲ, ਜਿਹੜੀ ਉਹ ਕ੍ਰੋਸਿੰਗ ਆ ਨਾ, ਉਹ ਸਵੇਰੇ ਸਵੇਰੇ ਨਾ ਬੱਚਿਆਂ ਨੂੰ ਜਾਣ ਨੂੰ ਸਾਡੇ ਬਹੁਤ ਪ੍ਰੋਬਲਮ ਆਉਂਦੀ ਸੀ। ਜਦੋਂ ਬੱਚੇ ਸਕੂਲ ਜਾਂਦੇ ਸੀ, ਉਧਰੋਂ ਕੰਮ ਵਾਲੇ ਦਾ ਟਾਈਮ ਦਾ ਜ਼ੋਰ ਹੁੰਦਾ। ਉਹ ਮੇਨ ਰੋਡ ਦੀ ਗੱਲ ਕੀਤੀ ਆ ਮੈਂ, ਬਾਜ਼ਾਰ ਆਪਣੇ ਸਾਡੇ ਏਰੀਏ ਦੇ ਵਿੱਚ ਟ੍ਰੈਫਿਕ ਨਹੀਂ, ਉਹ ਮੇਨ ਰੋਡ ਦੀ ਟ੍ਰੈਫਿਕ ਦਾ, ਕਿਉਂਕਿ ਮੇਨ ਰੋਡ ਦੇ ਉੱਤੇ ਸਵੇਰ ਨੂੰ ਬੱਚਿਆਂ ਨੇ ਵੀ ਕੰਮ 'ਤੇ ਜਾਣਾ ਹੁੰਦਾ, ਸਕੂਲ ਜਾਣਾ ਹੁੰਦਾ, ਬੱਸਾਂ ਆਉਂਦੀਆਂ ਨੇ ਤੇ ਜਿਹੜੇ ਆਪਣੇ ਕੰਮ ਵਾਲੇ ਬੰਦੇ ਨੇ ਉਹਨਾਂ ਨੇ ਕੰਮ 'ਤੇ ਵੀ ਸਾਡੇ ਸਵੇਰ ਨੂੰ ਡਿਊਟੀ 'ਤੇ ਜਾਣਾ। ਇਸ ਕਰਕੇ ਉਦੋਂ ਟ੍ਰੈਫਿਕ ਬਹੁਤ ਹੁੰਦਾ ਸੀ। ਉਹਦੇ ਨਾਲ ਛੋਟੀ ਪੁਲੀ 'ਤੇ ਸਾਡੇ ਉੱਥੇ ਵੀ ਜਾਮ ਲੱਗ ਜਾਂਦਾ ਸੀ, ਮੇਨ 'ਤੇ ਵੀ ਲੱਗ ਜਾਂਦਾ ਸੀ। ਹੁਣ ਜਦੋਂ ਸਾਡੀ ਵੱਡੀ ਪੁਲੀ ਬਣ ਜੂਗੀ ਤਾਂ ਕ੍ਰੋਸਿੰਗ ਸਾਡੀ ਫਟਾਫਟ ਹੋਊਗੀ ਤੇ ਇਸ ਕਰਕੇ ਉੱਥੇ ਜਾਮ ਲੱਗਣਾ ਸਾਡਾ ਖਤਮ ਹੋ ਜਾਊਗਾ, ਬਹੁਤ ਸਮੱਸਿਆ ਦਾ ਹੱਲ ਹੋ ਜਾਊਗਾ ਇਹ।
ਹਾਂਜੀ, ਪਤਾ ਨਹੀਂ ਕੀ ਕਹਿਣਾ ਚਾਹੋਗੇ ਤੁਸੀਂ ਨਾਲ ਜੁੜੇ
ਜਿਹੜੀ ਤੁਸੀਂ ਟ੍ਰੈਫਿਕ ਦੀ ਇੱਕ ਸਮੱਸਿਆ ਕਹੀ ਹੈ, ਇਹ ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਢਿੱਲੋ ਸਾਹਿਬ ਨੇ ਸਪੈਸ਼ਲ ਆਪਦੇ ਲੈਟਰ ਪੈਡ ਤੇ ਐਮਐਲਏ ਸਾਹਿਬ ਦੀ ਰਿਕੁਐਸਟ ਤੇ ਏਡੀਸੀਪੀ ਟ੍ਰੈਫਿਕ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਕਿ ਸਵੇਰੇ ਬੱਚਿਆਂ ਨੇ ਜਿਹੜਾ ਸਕੂਲ ਜਾਣਾ ਹੁੰਦਾ ਜਾਂ ਲੋਕਾਂ ਨੇ ਕੰਮਾਂ ਤੇ ਜਾਣਾ ਹੁੰਦਾ, ਉਹਦੇ 'ਚ ਕਾਫੀ ਸਮੱਸਿਆਵਾਂ ਆਉਂਦੀ ਹੈ। ਤੁਸੀਂ ਸ਼ਿਵਪੁਰੀ ਦੇਖੋ, ਟ੍ਰੈਫਿਕ ਇੰਚਾਰਜ ਜ਼ੋਨ 1 ਜਿਹੜਾ ਹੈ, ਉੱਥੇ ਸਪੈਸ਼ਲ ਜਿਹੜਾ ਆਈਓ ਹੈ ਉੱਥੇ ਲਾਇਆ ਹੁੰਦਾ ਹੈ। ਆ ਜਿਹੜਾ ਆਪਾਂ ਘੋਰੀ ਬਾਬਾ ਦੇ ਲਾਗੇ ਦੇਖੋ, ਉੱਥੇ ਆਈਓ ਪ੍ਰੋਪਰ ਲੱਗਾ। ਇਹਦੇ 'ਚ ਇਹ ਹੈ ਜੋ ਢਿੱਲੋ ਸਾਹਿਬ ਨੇ ਦੱਸਿਆ, ਹੁਣ ਜੇ ਗਲੀ ਗਲੀ ਦੇ ਵਿੱਚ ਸਕੂਟਰ ਮੋਟਰਸਾਈਕਲ ਅਸੀਂ ਸਾਈਡ ਤੇ ਕਰਾਉਣ ਲੱਗ ਗਏ, ਉਸ ਚੀਜ਼ ਨਾਲ ਵਪਾਰ ਨਹੀਂ, ਅਸੀਂ ਲੋਕਾਂ ਦਾ ਸਾਨੂੰ ਪਿਆਰ ਚਾਹੀਦਾ ਹੈ।
ਲੱਗਦਾ ਵੀ ਆਉਣ ਵਾਲੀ 21 ਤਰੀਕ ਨੂੰ ਫਿਰ ਲੋਕੀ ਪਿਆਰ ਕਰੂ।
ਬਿਲਕੁਲ ਜੀ, ਵਧੀਆ ਲੀਡ ਦੇ ਨਾਲ ਜਿੱਤ ਕੇ ਝੋਲੀ 'ਚ ਜਿਹੜੀ ਹੈ ਸੀਟ ਪਾਵਾਂਗੇ।
ਸੀਟ ਪਾਵਾਂਗੇ। ਇਲਾਕੇ ਦੀ ਗੱਲ ਕਰਾਂਗੇ, ਕਹਿੰਦੇ ਢਿੱਲੋਂ ਸਾਹਿਬ ਉੱਧਰ ਵੀ ਬੜੇ ਕੰਮ ਕਰਾਏ ਆ ਪਹਿਲੇ ਵੀ।
ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਜੀ। ਢਿੱਲੋਂ ਪਰਿਵਾਰ ਇੱਕ ਪ੍ਰੋਟੋਕੋਲ ਦੇ, ਚਲੋ ਇੱਕ ਪ੍ਰੋਟੋਕੋਲ ਹੈ ਵੀ ਸਰਕਾਰ ਵੱਲੋਂ ਜਾਂ ਐਮਐਲਏ ਸਾਹਿਬ ਕੋਲ ਫੰਡ ਆਊਗਾ ਤੇ ਅੱਗੇ ਕੌਂਸਲਰ ਨੂੰ ਮਿਲੂਗਾ। ਇਹਦੇ 'ਚ ਬਿਲਕੁਲ ਕੋਈ ਦੋ ਰਾਏ ਨਹੀਂ ਹੈ। ਢਿੱਲੋਂ ਪਰਿਵਾਰ ਕਿਸੇ ਚੀਜ਼ ਦਾ ਮੁਹਤਾਜ ਨਹੀਂ ਹੈ। ਕੋਲੋਂ ਪੈਸੇ ਲਾ ਕੇ ਇਲਾਕੇ ਦਾ ਕੰਮ ਕਰਾਉਣ ਵਾਲੇ ਸਾਡੇ ਮਨਜੀਤ ਸਿੰਘ ਢਿੱਲੋਂ ਜੀ ਨੇ।
ਵੋਟ
ਡੈਫੀਨੇਟਲੀ ਪਊਗੀ ਜੀ, ਬਿਲਕੁਲ ਪਊਗੀ।
ਲੋਕਾਂ ਨੂੰ ਕੀ ਸੰਦੇਸ਼ ਦੋਗੇ?
ਲੋਕਾਂ ਨੂੰ ਬਸ ਇਹ ਅਪੀਲ ਹੈ ਜੀ ਕਿ 21 ਤਰੀਕ ਨੂੰ ਝਾੜੂ ਨੂੰ ਵੋਟ ਪਾ ਕੇ ਸਾਡੇ ਜਿਹੜੇ ਕੈਂਡੀਡੇਟ ਨੇ ਸਰਦਾਰ ਮਨਜੀਤ ਸਿੰਘ ਢਿੱਲੋ ਜੀ, ਇਹਨਾਂ ਨੂੰ ਜਿਤਾਇਆ ਜਾਵੇ।
ਕੋਈ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਾਂਗੇ ਜੀ, ਇਹ ਸਾਡੇ ਮਾਲਕ ਨੇ, ਇਹ ਜਿੱਤਣਗੇ, ਜ਼ਰੂਰ ਜਿੱਤਣਗੇ ਬਸ। ਇਸ ਤੋਂ ਬਾਅਦ ਹੋਰ ਅਸੀਂ ਕੁਝ ਨਹੀਂ ਕਹਿ ਸਕਦੇ, ਇਹ ਜ਼ਰੂਰ ਜਿੱਤਣਗੇ।
ਮੈਂ ਕਹਿਣਾ ਚਾਹੂੰਗਾ ਵੀ ਸਰਦਾਰ ਮਨਜੀਤ ਸਿੰਘ ਢਿੱਲੋ ਨੂੰ ਆਪਣੇ ਇੱਕ ਇੱਕ ਕੀਮਤੀ ਵੋਟ ਪਾਉਣ। ਮੈਂ ਮਹੱਲੇ ਵੱਲੋਂ ਵਿਸ਼ਵਾਸ ਦਿਵਾਉਂਦਾ ਕਿ ਹਰ ਜਿਹੜਾ ਹੈਗਾ ਵੋਟਰ, ਉਹ ਇਹਨਾਂ ਨੂੰ ਵੋਟ ਪਾਏਗਾ ਜੀ।
ਇਹ ਇਲਾਕੇ ਦੇ ਕੰਮ ਵਧੀਆ ਕਰਾ ਰਹੇ ਆ?
ਹਾਂ, ਬਹੁਤ ਅੱਛੇ ਕੰਮ ਕਰਾ ਰਹੇ ਇਲਾਕੇ 'ਚ, ਕਾਫੀ ਸੁਧਾਰ ਕਰਾ ਰਹੇ ਇਲਾਕੇ 'ਚ।
ਗਲੀ ਨੰਬਰ 7 ਸੰਤੋਖ ਨਗਰ ਲੁਧਿਆਣਾ ਸ਼ਿਵਪੁਰੀ ਵਿਖੇ ਸਮੂਹ ਮਹੱਲਾ ਸਹਿਯੋਗ ਨਾਲ ਮੀਟਿੰਗ ਰੱਖੀ ਗਈ ਹੈ। ਸਾਰਿਆਂ ਨੂੰ ਬੇਨਤੀ ਹੈ ਕਿ ਆਉਣ ਵਾਲੀ 21 ਤਰੀਕ ਨੂੰ ਸਰਦਾਰ ਮਨਜੀਤ ਸਿੰਘ ਢਿੱਲੋ ਨੂੰ ਝਾੜੂ ਦਾ ਨਿਸ਼ਾਨ ਦਬਾ ਕੇ ਸਰਦਾਰ ਮਨਜੀਤ ਸਿੰਘ ਢਿੱਲੋਂ ਨੂੰ ਕਾਮਯਾਬ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਮਾਹੌਲ ਹੈ, ਗੱਲ ਕਰੀਏ ਆਪਾਂ ਵਿਕਾਸ ਦੀ।
ਮਾਹੌਲ ਬਹੁਤ ਕੰਮ ਕਰਵਾ ਰਹੇ ਇਲਾਕੇ ਦੇ, ਬਹੁਤ ਵਧੀਆ ਮਾਹੌਲ ਹੈ ਇਲਾਕੇ ਦਾ ਔਰ ਲੋਕਾਂ ਨੂੰ ਵਿਸ਼ਵਾਸ ਵੀ ਹੈ ਵੀ ਆਉਣ ਵਾਲੇ ਟਾਈਮ 'ਚ ਵੀ ਬਹੁਤ ਕੰਮ ਕਰਵਾਉਣਗੇ।
ਇਲਾਕੇ ਦੇ ਕੰਮ ਕਰਾਏ ਉਹਨਾਂ ਨੇ?
ਸਰਦਾਰ ਮਨਜੀਤ ਸਿੰਘ ਢਿੱਲੋਂ ਨੂੰ ਆਪਣਾ ਆਪ ਜਿਤਵਾਓ।
ਵਿਕਾਸ ਦੇ ਕੰਮ ਅੱਗੇ ਵੀ ਕਹਿੰਦੇ ਮੈਡੀਕਲ ਕੈਂਪ ਕਦੀ ਕੁਛ
ਕਰਨਗੇ, ਹਾਂਜੀ ਹਾਂਜੀ, ਲੱਗਣਗੇ।
ਕਿੱਦਾਂ ਦਾ ਮਾਹੌਲ ਹੈ, ਕੀ ਵੋਟਰਾਂ ਨੂੰ ਕਹਿਣਾ ਚਾਹੋਗੇ?
ਵੋਟਰਾਂ ਨੂੰ ਬੇਨਤੀ ਹੈ ਕਿ ਆਉਣ ਵਾਲਾ ਸਰਦਾਰ ਮਨਜੀਤ ਸਿੰਘ ਢਿੱਲੋਂ ਨੂੰ ਵੋਟ ਪਾ ਕੇ ਕਾਮਯਾਬ ਬਣਾਓ। ਬਹੁਤ ਵਧੀਆ ਇਲਾਕੇ ਦਾ ਸੁਧਾਰ ਹੋਇਆ।
ਮੇਰਾ ਨਾਮ ਸ਼ੇਖਰ ਸਿਨਹਾ ਹੈ ਜੀ। ਮੇਰਾ ਨਾਮ ਸ਼ੇਖਰ ਸਿਨਹਾ ਹੈਗਾ।
ਕਿੱਦਾਂ ਦਾ ਮਾਹੌਲ ਅੱਜ ਮੀਟਿੰਗ ਤੇ ਆਏ ਆ ਢਿੱਲੋਂ ਸਾਹਿਬ, ਕੀ ਕਹਿਣਾ?
माहौल बढ़िया हैगा जी। ये सारे झाड़ू पे पड़ना सर जी को पूरा ध्यान, पूरे मोहल्ले वही हैगा जी, सारे तैयार हैं।
ਇਲਾਕੇ ਦੇ ਕੰਮ ਅੱਗੇ ਵਧੀਆ ਕਰਾਏ ਨਾ?
हाँ जी, हाँ जी, बिल्कुल बिल्कुल जी, हाँ जी।
ਆਉਣ ਵਾਲੀ 1 ਤਰੀਕ ਨੂੰ ਕਿੱਦਾਂ ਦਾ ਮਾਹੌਲ ਰਹੂਗਾ?
अब बहुत बढ़िया माहौल रहना जी, पूरे वोट जाना इधर, पूरे मोहल्ले सारा तैयार हैगा जी, झाड़ू पे जाना है जी। हाँ जी।
ਵੋਟਰਾਂ ਨੂੰ ਕੀ ਕਹਿਣਾ ਚਾਹੋਗੇ?
ਕੀ ਕਹਿਣਾ ਜੀ, ਮੈਂ तो वही कह रहा हूँ कि बस सारे ਨੂੰ वोट दो, इकट्ठे जितने बने हैं सभी डाल दो वोट पूरी।